ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਰਪੂਤਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ ਜੋ ਪਰਾਲੀ ਦੇ ਮੁੱਦੇ ਤੇ ਕਿਸਾਨਾਂ ਨੂੰ ਖਲਨਾਇਕ ਬਣਾਇਆ ਜਾਂਦਾ ਔਰ ਦੂਸਰੇ ਬੰਨੇ 2% ਜਿਨ੍ਹਾਂ ਦਾ ਧੂਆਂ ਵਾ ਉਹਨਾਂ ਨੂੰ ਤੇ ਖਲਨਾਇਕ ਬਣਾਇਆ ਜਾਂਦਾ ਵਾ ਤੇ ਜਿਹੜੀਆਂ ਫੈਕਟਰੀਆਂ ਇੰਡਸਟਰੀਆਂ ਵਾ ਉਹ 51% ਜਿਹੜਾ ਪ੍ਰਦੂਸ਼ਣ ਕਰਦੀਆਂ ਵਾ ਆ ਮੁਲਾਜ਼ਮ ਆਏ ਆ ਇਹਨਾਂ ਨੂੰ ਅਸੀਂ ਪੁੱਛਦੇ ਆਂ ਭਾਈ ਫੇ ਤੁਹਾਡੀ ਜਿਹੜੀ ਸੈਟੇਲਾਈਟ ਆ ਜਿੱਦਨ ਸਾਡੀਆਂ ਫਸਲਾਂ ਮਰੀਆਂ ਵਾਂ ਉਥੇ ਕਿਉਂ ਨਹੀਂ ਚੱਲਦੀ ਜੇ ਪਾਣੀ ਨਹੀਂ ਸੁੱਕਣ ਦੇ ਨੇ ਤੇ ਸੈਟੇਲਾਈਟ ਕੀ ਕਰਦੇ ਐ ਉਦੋਂ ਆਪਣੀ ਕੋਈ ਸੈਟੇਲਾਈਟ ਨਹੀਂ ਚੱਲੀ ਕੀ ਤੁਹਾਡੇ ਕੋਲ ਸਾਡੀਆਂ ਗੱਲਾਂ ਦੇ ਜਾਂ ਜਵਾਬ ਹੈਗੇ ਤੁਸੀਂ ਆਪਣੇ ਅਫਸਰ ਨੂੰ ਸਾਧ ਲਓ ਆਓ ਭਾਈ ਕੀ ਨਾ ਜੀ ਉਹਨਾਂ ਦਾ ਤਹਿਸੀਲਦਾਰ ਨਾਲ ਗੱਲ ਕਰੀਂ ਆਜੋ ਤਹਿਸੀਲਦਾਰ ਸਾਹਿਬ ਆਜੋ ਆਹ ਲੋ ਫੜ ਆਹ ਕਿਹੜਾ ਮੁੰਡਾ ਚਲਾ ਲੈਂਦਾ ਫੜ ਤਹਿਸੀਲਦਾਰ ਸਾਹਿਬ ਦੀ ਸੁਣਨ ਕੋਪੋ ਜੀ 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 ਹਾ ਸਾਡੇ ਕੋਲ ਤਹਿਸੀਲਦਾਰ ਸਾਹਿਬ ਆਏ ਆ ਆ ਗੱਡੀ ਵੀ ਲੈ ਕੇ ਆਏ ਆ ਅੱਗ ਬੁਝਾਉਣ ਵਾਸਤੇ ਸਾਡਾ 4 ਲੱਖ ਤੋਂ ਵੱਧ ਜਿਹੜਾ ਵਾ 4 ਲੱਖ ਏਕੜ ਤੋਂ ਵੱਧ ਜਿਹੜੀ ਆ ਝੋਨੇ ਦੀ ਫਸਲ ਮਰੀ ਆ ਅਜੇ ਤੱਕ ਕਹਿੰਦੇ ਪਾਣੀ ਲੱਥੋ ਤੇ ਗਰਦੌਰੀਆਂ ਕਰਨੀਆਂ ਕੋਈ ਸਟਾਟਲਾਈਟ ਨਹੀਂ ਚੱਲ ਰਹੀ ਦੂਸਰੇ ਬੰਨੇ ਸਾਡਾ 2% ਧੂਆਂ ਵਿਗਿਆਨੀ ਕਹ ਰਹੇ ਆ 8% ਸਾਰਾ ਸਾਲ ਦਾ ਸਾਰੇ ਸਾਲ ਦਾ ਵਾ 51% ਵਾਲੀਆਂ ਜਿਹੜੀਆਂ ਫੈਕਟਰੀਆਂ ਇੰਡਸਟਰੀਆਂ ਉਹਨਾਂ ਨੂੰ ਕਦੋਂ ਪੁੱਛਣਗੇ ਦੱਸੋ ਜੀ ਤੁਸੀਂ ਸਾਡੇ ਤੇ ਅੱਗੇ ਜੋ ਆ ਜਿਹੜਾ ਉਹ 51% ਕਰਦੀਆਂ ਧੂਆਂ ਉਹਨਾਂ ਨੇ ਕੀ ਕੀਤਾ ਕੀ ਸਰਕਾਰ ਕਾਰਵਾਈ ਕਰ ਰਹੀ ਹੈ ਕੋਈ ਜੀ ਸਰਕਾਰ ਹੈ ਜੋ ਸਰਕਾਰ ਦੀ ਹਦਾਇਤਾਂ ਦੇ ਮਤਲਬ ਸਾਰੇ ਜਿਹੜੇ ਜਿੰਨਾ ਜਿਹੜੇ ਜਿਹੜੇ ਕੋਈ ਕਰਦੇ ਉਹਨਾਂ ਤੇ ਐਕਸ਼ਨ ਹੋ ਹੀ ਰਿਹਾ ਤੇ ਉਸੇ ਬਾਅਦ ਤੇ ਅਸੀਂ ਤਾਂ ਅੱਗੇ ਲੱਗੇ ਤਾਂ ਸਾਨੂੰ ਪਤਾ ਲੱਗਿਆ ਤੇ ਅੱਗੇ ਪਹੁੰਚਾਉਣੀ ਸਾਡਾ ਫਰਜ਼ ਹੈ ਸਾਡੇ ਕੋਲ ਸਰਕਾਰ ਦੀਆਂ ਸੁਪਰੀਮ ਕੋਰਟ ਦੀਆਂ ਹਦਾਇਤਾਂ ਹੈਗੀਆਂ ਤੁਹਾਨੂੰ ਵੀ ਪਤਾ ਹੈ ਇਹ ਪ੍ਰਦੂਸ਼ਣ ਦੇ ਨਾਲ ਨੁਕਸਾਨ ਹੁੰਦਾ ਸਾਡਾ ਵੀ ਹੁੰਦਾ ਸਾਡੀ ਜ਼ਿੰਦਗੀ ਦਾ ਵੀ ਦੋ ਸਾਲ ਪਹਿਲਾਂ ਇਹ ਵੀ ਦੱਸਤਾ ਸੀ ਵੀ ਇਹਨਾਂ ਨੂੰ ਅਸੀਂ 7000 ਰੁਪਇਆ ਮੰਗਦੇ ਆ ਕਿਸਾਨ ਮਜ਼ਦੂਰ ਸੰਘਾਟ ਕਮੇਟੀ ਵੱਲੋਂ ਉਹਨਾਂ ਨੇ ਕਿਹਾ ਸੀਗਾ ਵੀ 2500 ਰੁਪਇਆ ਇਹਨਾਂ ਨੂੰ ਦੇ ਦਿਓ ਜੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੂੰ ਵੀ ਪਾਲਣਾ ਸਰਕਾਰ ਨੇ ਕੀਤੀ ਹੈ ਤਾਂ ਉਹ ਦੱਸ ਦਿਓ 2500 ਰੁਪਇਆ ਦੱਸੋ ਕਿਹਦੇ ਖਾਤੇ ਚ ਹਾਂ ਖੇਜਰਪੁਰ ਪੈਣੀ ਹੁਸੇਖਾਂ ਦੀ ਹੱਦ ਤੇ ਐਵੇਂ ਅਕਾ ਅਕ ਕਰ ਦਿੰਦੇ ਜੇ ਸਾਨੂੰ 2500 ਰੁਪਇਆ ਦਿੱਤਾ ਤਾਂ ਦੱਸ ਦਿਓ ਆਪ ਆਪਣੇ 2024 ਦੀ 28 ਮਾਰਚ ਨੂੰ ਪ੍ਰਦੂਸ਼ਣ ਐਕਟ ਦੇ ਵਿੱਚੋਂ 6 ਸਾਲ ਦੀ ਸਜ਼ਾ ਹੀ ਉਹ ਕਰਤੀ ਆ ਉਹਨਾਂ ਨੂੰ ਕੋਈ ਪੁੱਛ ਨਹੀਂ ਰਿਹਾ ਆ ਦਿਖਾ ਦਿਓ ਭਾਈ ਜਿੰਨਾ ਕੋਈ ਨਹੀਂ ਹੱਲ ਹੈਗਾ ਅਸੀਂ ਅੱਗ ਲਾਈ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਕੋਲ ਖਲੋ ਕੇ ਅੱਗ ਲਾਵਾਂਗੇ ਜਥੇਬੰਦਕ ਹੋ ਜਾਓ ਕਿਸੇ ਸਰਕਾਰ ਤੋਂ ਕਿਸੇ ਵੀ ਬੋਰਡ ਬਟੋਰੂ ਟੋਲੇ ਤੋਂ ਤੁਹਾਨੂੰ ਕਰ ਕੋਈ ਮਤਲਬ ਇਹ ਹਾਲੇ ਹੀ ਨਹੀਂ ਹੈਗਾ ਕਿਸੇ ਵੀ ਬੋਰਡ ਬਟੋਰੂ ਟੋਲੇ ਕੋਲ ਦੱਲੇ ਦਲਾਲ ਤੋਂ ਚਾਹੇ ਉਹ ਕਾਲੀ ਆ ਕਾਂਗਰਸੀ ਆ ਝਾੜੂ ਆ ਤੇ ਚਾਹੇ ਉਹ ਨਾਲੇ ਥੱਗ ਝਾੜੂ ਆ ਚਾਹੇ ਭਾਜਪਾ ਆ ਇਹਨਾਂ ਤੋਂ ਆਸ ਨਾ ਰੱਖੋ ਅਸੀਂ ਲੋਕਾਂ ਨੂੰ ਕਹਣਾ ਚਾਹੁੰਦੇ ਆ ਜਥੇ ਬੰਦ ਹੋ ਜਾਓ ਨਹੀਂ ਤੇ ਤੁਹਾਨੂੰ ਮਾਰ ਦੇਣਗੇ ਜਿਹਦੇ ਕੋਲ ਹੱਲ ਹੈਗਾ ਉਸਦਾ ਕਰ ਲੈ ਨਹੀਂ ਤੇ ਆ ਖਲੋਤੀ ਗੱਡੀ ਅੱਗ ਬੁਝਾਉਣ ਵਾਲਿਆਂ ਨੂੰ ਮਾਰ ਦੇ ਆ ਖਲੋਤੀਆਂ ਅਫਸਰਾਂ ਦੀਆਂ ਗੱਡੀਆਂ ਤੇ ਉਹ ਲੱਗੀ ਪਈ ਜੋ ਅੱਗ ਜਿਹੜੀ ਸਾਡੇ ਦੇ ਸਜ਼ਾ ਲਾਉਣੀਆਂ ਤੁਹਾਨੂੰ ਲਾ ਦਿਓ ਹੁਣੇ ਸਿੱਖ ਜਰਪੁਰ ਚ ਵੀ ਅੱਗ ਲੱਗਣੀ ਤਿੰਨ ਦਿਨ ਹੋ ਗਏ ਬੰਦੇ ਨੂੰ ਤਰਲੇ ਲੈ ਕੇ ਜਾਂ। ਯਾਰ ਅੱਗ ਨਾਲ ਹੀ ਸਾਰਾ ਸੂਤ ਆਉਣਾ ਵਾ ਇਦਾਂ ਨਹੀਂ ਆਉਣਾ। ਹੱਲ ਇੱਕੋ ਅੱਗ ਹੀ ਆ ਹਾਲ ਹੈ ਰਹੀ ਅੱਗ। ਜਥੇਬੰਦੀ ਦੀ ਜੇ ਕੋਈ ਮੈਂਬਰਸ਼ਿਪ ਹੋਊਗੀ 5 10 ਮਿੰਟ ਦਾ ਧੂਆ ਇਹਨਾਂ ਨੂੰ ਪ੍ਰਦੋਸ਼ਣ ਕਰਦਾ ਹਾਲ। 1300 ਦੀ ਦਾਈ ਦੀ ਬੋਰੀ ਤੋਂ ਬਾਅਦ ਕੋਈ ਪੈਸਾ ਲਵੇ ਬినాਸ਼ ਕਰਕੇ ਧਰਤੀ ਧੱਕ ਦੇਾਂਗੇ। ਜਥੇਬੰਦੀ ਦੀ ਮੈਂਬਰਸ਼ਿਪ ਆ ਕੱਟਣ ਦੇ ਆ। ਅੱਗ ਲਾਉਂਗੇ ਜੇ ਕੋਈ ਪਰਚਾ ਕੋਈ ਕਾਰਵਾਈ ਹੋਦਿਆਂਗੇ ਫਿਰ ਅਸੀਂ ਆ ਗਏ ਆ। ਉਸ ਤੋਂ ਬਾਅਦ ਆ ਜਿੰਨੇ ਵੀ ਆ ਕੋਈ ਬੈਂਕਾਂ ਦਾ ਕਰਜ਼ਾ ਦੂਜਾ ਤੀਜਾ ਵਾ ਕੋਈ ਪੈਸਾ ਨਹੀਂ ਦੇਣਾ ਭਾਜੋ ਨਾ ਭਜਾ ਦਾਂ ਪਰ ਜਦ ਇਹ ਬੰਦ ਹੋ ਜਾਓ ਐਵੇਂ ਇਹਨਾਂ ਬੋਰਡ ਬਤੋਰੂ ਟੋਲਿਆਂ ਦੇ ਪਿੱਛੇ ਨਾ ਤੁਰੇ ਫਿਰੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਇਹੀ ਗਾਈ ਧੰਨਵਾਦ ਸਾਰਿਆਂ ਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਭਾਜੀ ਇੱਕੋ ਇੱਕ ਹਾਲ ਜੋ ਜਫੇਬੰਦੀ ਦੂਜਾ ਕੋਈ ਹਾਲ ਨਹੀਂ ਹੈਗਾ ਹਾਂ ਹਣ ਇੱਥੇ ਪ੍ਰਸ਼ਾਸਨ ਪਤਾ ਨਹੀਂ ਵੀ 2 ਘੰਟੇ ਕਿ 3 ਘੰਟੇ ਇਦਾਂ ਹੀ ਰੱਖਾਂਗੇ